ਹੈਲੋ ਬਈ, ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ? ਅੱਜ ਭਾਈ ਬਹੁਤ ਗਰਮੀ ਸੀ। ਅੱਜ ਹੈਗਾ 21 ਜੂਨ। ਇਸ ਦਿਨ ਹੁੰਦਾ ਵੱਡਾ ਦਿਨ, ਸਭ ਤੋਂ ਵੱਡਾ ਦਿਨ ਹੈ ਔਰ 21 ਦਸੰਬਰ ਨੂੰ ਛੋਟਾ ਦਿਨ ਹੁੰਦਾ ਤੇ ਉਸ ਤੋਂ ਬਾਅਦ ਵੱਡੇ ਦਿਨ। ਔਰ ਕੱਲ੍ਹ ਤੋਂ ਥੋੜ੍ਹਾ ਚਲੋ ਸਟਾਪ ਹੋ ਜਾਏਗਾ ਦਿਨ ਜਿਹੜਾ ਉਹ ਥੋੜ੍ਹਾ ਚੇਂਜ ਹੋਣਾ, ਮੌਸਮ ਵੀ ਚੇਂਜ ਹੁੰਦਾ ਤੇ ਉਹਦੇ ਨਾਲ ਮੌਨਸੂਨ ਵੀ ਕਹਿੰਦੇ 25 ਤਰੀਕ ਤੱਕ ਸਾਰੇ ਪੰਜਾਬ ਦੇ ਵਿੱਚ ਪਹੁੰਚ ਹੀ ਜਾਏਗਾ। ਚਲੋ ਜੋ ਵੀ ਹੋਏਗਾ, ਪਰ ਜਿਹੜੀ ਗਰਮੀ ਆ ਉਹਨੂੰ ਬਰਦਾਸ਼ਤ ਕਰਨਾ ਬੜਾ ਔਖਾ ਹੈ। ਮੈਂ ਗਈ ਬਾਜ਼ਾਰ, ਹੁਣ ਘਰ ਦਾ ਸਮਾਨ ਤੇ ਲਿਆਉਣਾ ਹੀ ਭਾਈ। ਵੀ ਉੱਥੇ ਤੱਕ ਮੈਂ ਕਹਾਂ ਮੈਂ ਵਾਪਸ ਹੀ ਚਲੇ ਜਾਵਾਂ। ਭਾਈ ਦੀ ਦੁਕਾਨ 'ਤੇ ਜਾ ਕੇ ਥੋੜ੍ਹਾ ਫੈਨ ਚੱਲਦਾ ਸੀ, ਮੈਨੂੰ ਸਾਹ ਜਿਹਾ ਆਇਆ। ਮੈਂ ਕਿਹਾ ਭਾਈ ਕਹਿਣਾ ਬੈਠ ਗਈ ਹੈ ਇੱਥੇ। ਮੈਂ ਥੋੜ੍ਹਾ ਜਿਹਾ ਸਮਾਨ ਲਿਆ, ਫਿਰ ਅੱਗੇ ਆ ਗਈ। ਚੱਲਣਾ ਇੰਨਾ ਔਖਾ, ਇੰਨੀ ਗਲੀ ਦੇ ਵਿੱਚ ਰਸ਼ ਵੀ ਬਹੁਤ ਹੁੰਦਾ। ਅਤੇ ਫਟਾਫਟ ਮੈਂ ਸਮਾਨ ਲਿਆ ਅਤੇ ਸਬਜ਼ੀ ਲਈ ਅਤੇ ਵਾਪਸ ਆ ਗਈ। ਫਿਰ ਤੋਂ ਨਜ਼ਦੀਕ ਵਾਲੀ ਸ਼ੋਪ ਤੋਂ, ਸਾਡੀ ਘਰ ਦੇ ਬਾਹਰ ਹੀ ਹੈਗੀ ਆ, ਥੋੜ੍ਹਾ ਸਮਾਨ ਉੱਥੋਂ ਵੀ ਲਿਆਉਣਾ ਸੀ, ਫਿਰ ਲੈ ਕੇ ਆਈ। ਫਿਰ ਆ ਕੇ ਕਿੰਨੀ ਦੇਰ ਬੈਠੀ ਰਹੀ ਅਤੇ ਫਿਰ ਉਸ ਤੋਂ ਬਾਅਦ ਜੋ ਕੰਮ ਕਾਰ ਸੀ ਸ਼ਾਮ ਦਾ ਕੀਤਾ। ਮੈਂ ਕਿਹਾ ਵੀ ਦੱਸੋ, ਇੰਨੀ ਗਰਮੀ, ਜੇ ਅੰਦਰ ਬੈਠੇ ਰਹਿੰਦੇ ਹਾਂ ਤਾਂ ਠੀਕ ਹੈ, ਚਲੋ ਥੋੜ੍ਹਾ ਟੋਲਰੇਟ ਹੋ ਜਾਂਦਾ। ਜਦੋਂ ਅਸੀਂ ਘਰ ਦਾ ਕੰਮ ਕਰਨਾ ਹੁੰਦਾ ਅਤੇ ਘਰ ਦਾ ਸਮਾਨ ਵਗੈਰਾ ਲਿਆਉਣਾ ਹੁੰਦਾ, ਹੁਣ ਹਰ ਇੱਕ ਬੰਦੇ ਨੇ ਬਾਹਰ ਜਾਣਾ ਨਾ, ਇਸ ਟਾਈਮ ਤਾਂ ਮੈਨੂੰ ਛੁੱਟੀਆਂ, ਆਪਾਂ ਘਰ ਬੈਠੇ ਹਾਂ, ਅੰਦਰ ਹੀ ਬੈਠੇ ਰਹਿੰਦੇ ਹਾਂ, ਧੁੱਪ 'ਚ ਕਿਧਰੇ ਬਾਹਰ ਨਹੀਂ ਜਾਂਦੇ। ਪਰ ਮੈਂ ਇਹ ਸੋਚਿਆ, ਮੈਂ ਕਿਹਾ ਜਦੋਂ ਬਾਹਰ ਜਾਣਾ ਪਿਆ, ਚਲੋ ਆਪਾਂ ਸਵੇਰੇ ਸਵੇਰੇ ਜਾਂਦੇ ਹਾਂ ਅਤੇ ਜਦੋਂ ਸ਼ਾਮ ਨੂੰ ਛੁੱਟੀ ਹੋ ਜਾਂਦੀ ਹੈ, ਹਾਏ ਰਾਮ, ਉਦੋਂ ਤਾਂ ਉਸ ਤੋਂ ਵੀ ਗਰਮੀ। ਅਤੇ ਸਕੂਲ ਦੇ ਪੱਖੇ ਪੁੱਖੇ ਵੀ ਇੱਦਾਂ ਹੀ ਹੁੰਦੇ ਆ ਹੈ ਨਾ, ਬੱਚਿਆਂ ਦੇ ਕਰਕੇ ਰਸ਼ ਹੁੰਦਾ ਅਤੇ ਗਰਮੀ ਵੀ ਬਹੁਤ ਹੁੰਦੀ ਆ, ਬਹੁਤ ਬੁਰਾ ਹਾਲ ਹੋ ਜਾਣਾ ਹੁਣ ਤਾਂ, ਜਾਂ ਤਾਂ ਬਰਸਾਤਾਂ ਸ਼ੁਰੂ ਹੋ ਜਾਣ ਭਾਈ। ਮੈਂ ਦਿਲ 'ਚ ਸੋਚਿਆ, ਮੈਂ ਕਿਹਾ ਦੇਖੋ ਕਈ ਲੋਕ ਲੇਬਰ ਦੇ ਬੰਦੇ ਆ ਜਿਹੜੇ ਬਾਹਰ ਧੁੱਪਾਂ 'ਚ ਕੰਮ ਕਰਦੇ ਆ। ਵੈਸੇ ਤਾਂ ਆਪਾਂ ਵੀ ਚਲੋ ਸ਼ਹਿਰ 'ਚ ਰਹਿੰਦੇ ਹਾਂ ਹੈ ਨਾ, ਨਹੀਂ ਵਿਲੇਜ ਦਾ ਇੰਨਾ ਕਲਚਰ ਜਾਣਦੇ ਹੈਗੇ, ਪਰ ਬਰਾਦਰੀ ਤਾਂ ਜੱਟ ਨੂੰ ਹੀ ਬਿਲੋਂਗ ਕਰਦੇ ਹਾਂ ਅਤੇ ਸਾਰੇ ਤਕਰੀਬਨ ਮਤਲਬ ਖੇਤੀਬਾੜੀ ਦਾ ਕੰਮ ਕਰਦੇ ਆ, ਪਰ ਸਾਡੀ ਫੈਮਿਲੀ ਵਾਲੇ ਸਾਰੇ ਸਿਟੀ 'ਚ ਹੀ ਆ। ਅਤੇ ਮੈਂ ਉਹਨਾਂ ਲੋਕਾਂ ਬਾਰੇ ਸੋਚਿਆ, ਵਿਚਾਰੇ ਝੋਨਾ ਲਾਉਂਦੇ ਗਰਮ ਪਾਣੀ ਦੇ ਵਿੱਚ ਔਰ ਬੈਂਡ ਹੋ ਕੇ ਇੱਦਾਂ ਲਗਾਉਣਾ ਬਹੁਤ, it's to difficult ਹੈ ਨਾ। ਚਾਵਲ ਖਾਣੇ ਬਹੁਤ ਸੌਖੇ ਆ, ਪਰ ਸਲੂਟ ਆ ਉਹਨਾਂ ਨੂੰ ਵੀ ਜਿਹੜੇ ਕੰਮ ਕਰਦੇ ਆ ਹੈ ਨਾ। ਲੇਬਰ ਦੇ ਸਾਰੇ ਬੰਦੇ ਇਹੀ ਕੰਮ ਕਰਦੇ ਆ ਔਰ ਜਿਹੜੇ ਬਾਕੀ ਦੇ ਵੀ ਆ ਇੱਦਾਂ ਹੀ ਧੁੱਪੇ ਛਾਵੇਂ ਘੁੰਮਦੇ ਰਹਿੰਦੇ ਆ ਇੰਨੀ ਗਰਮੀ 'ਚ। ਅਤੇ ਹਰ ਚੀਜ਼ ਨਾ ਈਜ਼ੀ ਲੱਗਦੀ ਆ ਖਾਣੀ ਪੀਣੀ ਹੈ ਨਾ, ਪਰ ਉਹਨੂੰ ਕਿਵੇਂ ਉਹਨੂੰ ਪ੍ਰੋਡਿਊਸ ਕੀਤਾ ਸੀਗਾ ਅਤੇ ਇਹ ਬੜਾ ਮੁਸ਼ਕਿਲ ਹੈ ਹੈ ਨਾ। ਅਤੇ ਮੇਰੇ ਵਰਗੇ ਬੰਦੇ ਨੂੰ ਹੁਣ ਕੋਈ ਕਵੇ ਵੀ ਖੇਤਾਂ 'ਚ ਜਾ ਕੇ ਅਤੇ ਇੱਦਾਂ ਕੰਮ ਕਰੋ, ਮੈਂ ਤਾਂ ਉੱਥੇ ਹੀ ਬੇਹੋਸ਼ ਹੋ ਜਾਣਾ।
ਕਹਿਣ ਨੂੰ ਕਹਿੰਦੇ ਹਾਂ ਆਪਾਂ, ਪਰ ਹੋ ਸਕਦਾ ਕਿ ਇੰਨੇ ਸਟਰੋਂਗਨੈਸ ਹੋਵੇ ਸਾਡੇ ਅੰਦਰ ਵੀ ਕਿ ਆਪਾਂ ਕੰਮ ਕਰ ਲਈਏ ਵੀ, ਪਰ ਪਰਮਾਤਮਾ ਜਿਹੜਾ ਕੰਮ ਸਾਨੂੰ ਬਖਸ਼ਿਆ ਉਹਦੇ ਵਿੱਚ ਸਾਨੂੰ ਬਲ ਬਖਸ਼, ਅਤੇ ਜਿਹੜਾ ਕੰਮ ਦੂਜਿਆਂ ਨੂੰ ਬਖਸ਼ਿਆ ਹੋਇਆ ਉਹਨਾਂ ਵਿੱਚ ਉਹਨਾਂ ਨੂੰ ਬਲ ਬਖਸ਼, ਅਤੇ ਪਰਮਾਤਮਾ ਸਭ ਦੀਆਂ ਜਿਹੜੀਆਂ ਆਮਦਨਾਂ ਉਹਨਾਂ 'ਚ ਵਾਧੇ ਹੀ ਪਾਉਂਦਾ ਰਹੀਂ। ਅਤੇ ਲੇਬਰ ਬਾਰੇ ਵੀ ਸੋਚਦੇ ਹਾਂ ਅਤੇ ਕਿੰਨੀ ਗਰਮੀ ਹੁੰਦੀ ਹੈ, ਅਤੇ ਫਿਰ ਘਰਾਂ ਵਿੱਚ ਜਾ ਕੇ ਵੀ ਵਿਚਾਰਿਆਂ ਨੇ ਕਿਹੜਾ ਇੱਥੇ ਆਰਾਮ ਨਾਲ ਬੈਠ ਜਾਣਾ, ਉਹੀ ਕੁਆਟਰਾਂ 'ਚ ਬੈਠਣਾ ਹੁੰਦਾ ਅਤੇ ਕਿੰਨਾ ਔਖਾ ਹੁੰਦਾ। ਅਤੇ ਚਲੋ ਹੈਬਚੁਅਲ ਨੇ ਉਹ ਵੀ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਪਰਮਾਤਮਾ ਜਲਦੀ ਜਲਦੀ ਬਾਰਿਸ਼ ਪਾ, ਤਾਂ ਕਿ ਸਾਰਾ ਮੌਸਮ ਜਿਹੜਾ ਸਹੀ ਹੋਵੇ, ਜਿਹੜੇ ਵਿਚਾਰੇ ਲੇਬਰ ਦੇ ਲੋਕ ਵੀ ਆ ਕੰਮ। ਚਲੋ ਜੋ ਵੀ ਹੈ, ਅਸੀਂ ਇਹ ਕਹਿੰਦੇ ਹਾਂ ਵੀ ਟੈਂਪਰੇਚਰ ਤਾਂ ਇੱਦਾਂ ਅਪ ਰਹਿੰਦਾ ਹੈ, ਹੈ ਨਾ। ਜਿਹੜੇ ਬਾਹਰਲੇ ਦੇਸ਼ਾਂ 'ਚ ਵੀ ਗਏ ਆ ਅਤੇ ਕਈ ਗਰਮ ਦੇਸ਼ ਨੇ ਉੱਥੇ, ਜਿੱਦਾਂ ਦੁਬਈ, UAE, ਇੱਦਾਂ ਇੱਦਾਂ ਵਾਲੇ ਦੇਸ਼ਾਂ ਵਿੱਚ ਜਾਂਦੇ ਆ, ਛੋਟੇ ਦੇਸ਼ਾਂ 'ਚ, ਉੱਥੇ ਜਾ ਕੇ ਵੀ ਮਿਹਨਤਾਂ ਕਰਦੇ ਆ ਅਤੇ ਟੈਂਪਰੇਚਰ ਬਹੁਤ ਅਪ ਹੁੰਦਾ ਹੈ। ਚਲੋ ਉਹਨਾਂ ਵਿਚਾਰਿਆਂ ਨੂੰ ਵੀ ਰੋਜੀ ਰੋਟੀ ਦੀ ਤਲਾਸ਼ ਹੀ ਹੈ ਨਾ। ਅਤੇ ਪਰ ਜੇ ਪੰਜਾਬ ਦਾ ਵੀ ਦੇਖੀਏ, ਟੈਂਪਰੇਚਰ ਬਹੁਤ ਅਪ ਹੁੰਦਾ ਆ ਅਤੇ ਗਰਮੀ ਗਰਮੀ ਤਰਾਹੀਮਾਨ। ਘਰ ਦੇ ਅੰਦਰ ਬੈਠੇ ਰਹੋ ਤਾਂ ਫਿਰ ਨਹੀਂ ਪਤਾ ਚੱਲਦਾ ਵੀ ਬਹੁਤ ਜ਼ਿਆਦਾ ਗਰਮੀ ਹੈ। ਜਦੋਂ ਅਸੀਂ ਕੋਈ ਵੀ ਕੰਮ ਕਰਨ ਲਈ ਬਾਹਰ ਜਾਂਦੇ ਹਾਂ ਤਾਂ ਫਿਰ ਸਾਨੂੰ ਮਹਿਸੂਸ ਹੁੰਦਾ ਕਿ ਗਰਮੀ ਇੰਨੀ ਜ਼ਿਆਦਾ, ਦਮ ਹੀ ਘੁੱਟ ਗਿਆ, ਹੈ ਨਾ, ਵੀ ਮੈਂ ਤਾਂ ਥੋੜ੍ਹਾ ਜਿਹਾ ਗਿਆ ਸੀਗਾ ਅਤੇ ਮੈਨੂੰ ਸਾਹ ਨਹੀਂ ਆਉਂਦਾ ਪਿਆ। ਅਤੇ ਪਰਮਾਤਮਾ ਚਲੋ ਜਦੋਂ ਜਿਸ ਦਿਨ ਬਾਰਿਸ਼ ਆਉਣੀ ਉਹ ਤਾਂ ਉਸ ਦਿਨ ਆਉਣੀ ਹੀ ਹੈ। ਪਰ ਤੁਸੀਂ ਸਾਰੇ ਵੀ ਨਾ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਮੀਂਹ ਆ ਜਾਵੇ, ਹੈ ਨਾ। ਅਤੇ ਬਾਕੀ ਕੰਫਰਟੇਬਲ ਜਿੰਨੇ ਵੀ ਮੰਤਰਾਲੇ ਦੇ ਬੰਦੇ ਆ ਜਾਂ ਜੋ ਵੀ ਹੈ ਡਿਪਾਰਟਮੈਂਟਸ ਦੇ ਹੁੰਦੇ ਆ, ਉਹ ਸਾਰਿਆਂ ਨੂੰ ਆਪਣੇ ਆਪਣੇ ਆਫਿਸ 'ਚ ਬੈਠ ਕੇ ਕਿਸੇ ਨੂੰ ਔਰਡਰਿੰਗ ਕਰਨਾ ਬਹੁਤ ਈਜ਼ੀ ਹੁੰਦਾ ਸਰ। ਪਰ ਇਨ ਰੀਅਲ ਸੈਂਸ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ, ਪੈਦਲ ਚੱਲ ਕੇ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਉਹਦਾ ਐਕਸਪੀਰੀਅੰਸ ਜ਼ਰੂਰ ਕਰ ਲਿਆ ਕਰੋ ਅਤੇ ਫਿਰ ਪਤਾ ਲੱਗੇਗਾ ਕਿ ਹਾਂ ਕਿੰਨਾ ਹਾਈ ਅਪ ਟੈਂਪਰੇਚਰ ਹੈ ਅਤੇ ਕਿੰਨਾ ਲੋਕ ਜਿਹੜੇ ਆ ਮੁਸ਼ਕਿਲ ਦੇ ਹਾਲਾਤਾਂ 'ਚ ਰਹਿ। ਅਤੇ ਬਾਕੀ ਚਲੋ ਗਰਮੀ ਅਤੇ ਸਰਦੀ ਪੰਜਾਬ ਦੇ ਵਿੱਚ ਬਹੁਤ ਪੈਂਦੀ ਹੈ। ਗਰਮੀ ਦੇ ਮੌਸਮ ਦੇ ਵਿੱਚ ਹੱਦ ਤੋਂ ਵੱਧ ਦੀ ਗਰਮੀ ਹੁੰਦੀ ਹੈ ਅਤੇ ਹੱਦ ਤੋਂ ਵੱਧ ਠੰਡ ਵੀ ਬਹੁਤ ਪੈਂਦੀ ਹੈ, ਧੁੰਦਾਂ ਜਦੋਂ ਠਰੂ ਠਰੂ ਕਰਦੇ ਆ ਸਾਰੇ। ਅਤੇ ਚਲੋ ਟੈਂਪਰੇਚਰ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ, ਮੌਸਮ ਇੱਦਾਂ ਦੇ ਉਹਨਾਂ ਦੇਸ਼ਾਂ ਬਾਰੇ ਵੀ ਸੋਚੀਏ ਜਿਨ੍ਹਾਂ ਦੇ ਵਿੱਚ ਜੰਗ ਲੱਗੀ ਹੈ, ਹੈ ਨਾ, ਜਿਹੜੇ ਵਿਚਾਰੇ ਬੰਕਰਾਂ 'ਚ ਬੈਠ ਕੇ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਆ। ਅਤੇ ਪਰਮਾਤਮਾ ਅੱਗੇ ਪ੍ਰੇ ਕਰੀਏ ਕਿ ਉਹਨਾਂ ਦੇ ਵੀ ਕੰਟਰੀਆਂ ਦੇ ਵਿੱਚ ਸੁੱਖ ਸ਼ਾਂਤੀ ਹੋ ਜੇ ਅਤੇ ਇੱਦਾਂ ਦੀ ਸੁੱਖ ਸ਼ਾਂਤੀ ਪਰਮਾਤਮਾ ਹਰ ਜਗ੍ਹਾ ਬਣਾਈ ਰੱਖੀਂ। ਕਦੀ ਕਿਸੇ ਦੇ ਘਰਾਂ ਦੇ ਵਿੱਚ ਇੱਦਾਂ ਦੁੱਖ ਤਕਲੀਫਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਵੀ 4 ਦਿਨ ਅਸੀਂ ਦੇਖੇ ਸੀ, ਕਿੰਨਾ ਐਕਸਪੀਰੀਅੰਸ ਕੀਤਾ ਸੀ, ਜਦੋਂ ਜਿਹੜੇ ਪਿੰਡਾਂ ਵਾਲੇ ਲੋਕ ਆ, ਚਲੋ ਖੁੱਲ੍ਹੇ 'ਚ ਕਿਤੇ ਬਹਿ ਵੀ ਜਾਂਦੇ ਹੋਣੇ ਆ, ਹੈ ਨਾ, ਅਤੇ ਜਿਹੜੇ ਸ਼ਹਿਰਾਂ ਦੇ ਲੋਕ ਸੀ, ਲਾਈਟ ਬੰਦ, ਫਿਰ ਕਹਿੰਦੇ ਸੀ ਜੀ ਪੱਖਾ ਨਹੀਂ ਚਲਾਉਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਡਰ ਦਾ ਮਾਰਾ ਵਹਿਮ ਦੇ ਬੰਦੇ ਲੋਕ ਚਲੋ ਇਨਵਰਟਰ ਦਾ ਇਸਤੇਮਾਲ ਵੀ ਨਹੀਂ ਸੀ ਕਰਦੇ ਅਤੇ ਘਰਾਂ ਦੇ ਵਿੱਚ ਬੈਠਣਾ ਇੱਕ ਔਖਾ ਸੀ, ਇੰਨੀ ਡਾਰਕ ਇੱਦਾਂ। ਅਤੇ ਉਹਨਾਂ ਲੋਕਾਂ ਦਾ ਅਸੀਂ ਦੁੱਖ ਸਮਝਦੇ ਹਾਂ। ਜੇ ਪੰਜਾਬ ਦੇ ਵਿੱਚ 4 ਦਿਨ ਇਹ ਇੱਦਾਂ ਦੇ ਜੰਗ ਦੇ ਹਾਲਾਤ ਨਾ ਹੁੰਦੇ ਤਾਂ ਫਿਰ ਤਾਂ ਸਾਰਿਆਂ ਨੂੰ ਐਕਸਪੀਰੀਅੰਸ ਨਹੀਂ ਸੀ। ਜਲੰਧਰ ਦੇ ਅਸਮਾਨ 'ਤੇ ਇਹ ਬੰਬ ਠਾਹ ਠੁਸ, ਔਰ ਜਿਸ ਦਿਨ ਸੀਜ਼ ਫਾਇਰ ਹੋਇਆ ਨਾ, ਉਸ ਦਿਨ ਸਵੇਰੇ ਹੀ ਸਾਡੇ ਮਤਲਬ ਘਰ ਦੇ ਅੰਦਰ ਸੁਣਾਈ ਦਿੱਤਾ। ਔਰ ਉਹ ਏਰੀਆ ਬਾਬਾ ਝੰਡੇ ਦਾ ਪੈਂਦਾ ਕਿ ਵਿਲੇਜ ਹੈ, ਮਤਲਬ ਨੀਅਰ ਬਾਈ ਇੱਕ ਕਨਾਲ ਹੈ, ਮਤਲਬ ਨਹਿਰ ਹੈ, ਨਹਿਰ ਤੋਂ ਅੱਗੇ ਪਿੰਡ ਹੈਗਾ ਨਾਲਾ, ਨਾਲਾ ਪਿੰਡ ਬਾਬਾ ਝੰਡੇ ਦੀ ਜਗ੍ਹਾ ਬਣੀ ਹੈ। ਉੱਥੇ ਨੀਅਰ ਖੇਤਾਂ ਦੇ ਵਿੱਚ ਉਹ ਰਿਟੈਲੀਏਟ ਕੀਤਾ ਅਤੇ ਇੰਨਾ ਕੁ ਬਲਾਸਟ ਹੋਇਆ ਕਿ ਕਹਿੰਦੇ ਉੱਧਰ ਦਾ ਜਿਹੜਾ ਨੀਅਰ ਕਨਾਲ ਦੇ ਏਰੀਆ ਸੀ, ਕੰਬ ਗਏ ਲੋਕ। ਜੇ ਇੱਥੇ ਵੀ ਚਲੋ ਲੋਕੀ ਇੱਦਾਂ ਇੰਨੀ ਜ਼ਬਰਦਸਤ ਠਾਹ ਹੋਈ ਨਾ ਕਿ ਕੰਬ ਗਏ ਸੀ। ਔਰ ਤੁਸੀਂ ਇਹ ਦੇਖੋ ਕਿ ਉੱਥੇ ਠਾਹ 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 ਹੋਈ ਜਾ ਰਹੀ ਹੈ, ਉਹਨਾਂ ਵਿਚਾਰਿਆਂ ਦਾ ਕੀ ਹਾਲ। ਮੈਂ ਤਾਂ ਕਹਿੰਦੀ ਹਾਂ ਨਾ, ਜਿਨ੍ਹਾਂ ਨੇ ਐਕਸਪੀਰੀਅੰਸ ਕੀਤੇ ਸੀਗੇ ਨਾ, ਉਹਨਾਂ ਸਾਰੇ ਲੋਕਾਂ ਨੂੰ ਪਤਾ ਹੈ ਕਿ ਉਹਨਾਂ ਦੇ ਕੀ ਹਾਲ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਭ ਜਗ੍ਹਾ 'ਤੇ ਸੁੱਖ ਸ਼ਾਂਤੀ ਵਰਤਾਈ ਰੱਖੇ। ਨਹੀਂ।